ਹਾਂਜੀ ਸਟੂਡੈਂਟਸ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਦੱਖਣ ਦੇ ਵੰਸ਼ ਚਾਲੁਕਿਆ, ਰਾਸ਼ਟਰਕੂਟ ਤੇ ਚੌਲ ਵੰਸ਼ ਬਾਰੇ ਗੱਲ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਥੋੜੀ ਇੰਟਰੋਡਕਸ਼ਨ ਕਰਾਂਗੇ ਕਿ ਜਿਹੜਾ ਦੱਖਣ ਆ, ਉਸ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੈ, ਜਿਹੜੀ ਰਾਜਨੀਤਿਕ ਸਥਿਤੀ ਉਹ ਪੈਦਾ ਹੋ ਗਈ ਸੀ ਹਰਸ਼ਵਰਧਨ ਦੀ ਮੌਤ ਤੋਂ ਬਾਅਦ। ਇੱਕ ਹਜ਼ਾਰ ਤੱਕ ਦਾ ਜਿਹੜਾ ਇਤਿਹਾਸ ਆ, ਉਹ ਅਸੀਂ ਕਰ ਰਹੇ ਹਾਂ। ਸੱਤ ਸੌ ਤੋਂ ਲੈ ਕੇ ਬਾਰਾਂ ਸੌ ਤੱਕ ਦਾ ਜਿਹੜਾ ਨਵੇਂ ਰਾਜੇ, ਨਵੀਆਂ ਰਾਜਧਾਨੀਆਂ, ਇਹ ਸਾਰੀ ਗੱਲ ਅਸੀਂ ਕਰਾਂਗੇ। ਦੱਖਣ ਪਠਾਰ ਦੀ ਜੇ ਅਸੀਂ ਗੱਲ ਕਰੀਏ ਤਾਂ ਦੱਖਣ ਤੇ ਦੱਖਣ ਧੁਰ ਧੁਰ ਦੱਖਣ ਦੇ ਇਤਿਹਾਸ ਦੀਆਂ ਦੋ ਖਾਸ ਵਿਸ਼ੇਸ਼ਤਾਵਾਂ ਨੇ। ਪ੍ਰਾਚੀਨ ਕਾਲ ਤੋਂ ਹੀ ਇੱਥੇ ਤਿੰਨ ਪ੍ਰਮੁੱਖ ਸ਼ਕਤੀਆਂ ਆਪਸ 'ਚ ਟਕਰਾਉਂਦੀਆਂ ਰਹੀਆਂ ਨੇ। ਦੱਖਣ ਵਿੱਚ ਇਹ ਸ਼ਕਤੀਆਂ ਸੀਗੀਆਂ ਚਾਲੁਕਿਆ, ਰਾਸ਼ਟਰਕੂਟ ਅਤੇ ਪਾਂਡਿਆ। ਇਸ ਤੋਂ ਅੱਗੇ ਧੁਰ ਦੱਖਣ ਜਾਂ ਤਾਮਿਲਨਾਡੂ ਵਿੱਚ ਇਹ ਸ਼ਕਤੀਆਂ ਸਨ ਚੌਲ ਤੇ ਰਾਸ਼ਟਰਕੂਟ ਤੇ ਪਾਂਡਿਆ। ਇਸ ਤਿਕੋਣੇ ਸੰਘਰਸ਼ ਵਿੱਚ ਕੋਈ ਵੀ ਸ਼ਕਤੀ ਦੱਖਣ ਤੇ ਧੁਰ ਦੱਖਣ ਦੇ ਨੂੰ ਇਕੱਠਾ ਨਹੀਂ ਕਰ ਸਕੀ। ਸਮੇਂ-ਸਮੇਂ ਸਿਰ ਕੋਈ ਇੱਕ ਸ਼ਕਤੀ ਉੱਭਰਦੀ ਤੇ ਬਾਕੀ ਦੋ ਸ਼ਕਤੀਆਂ ਉਸ ਦੀਆਂ ਦੁਸ਼ਮਣ ਬਣ ਜਾਂਦੀਆਂ। ਦੂਸਰੀ ਖੂਬੀ ਇਹ ਸੀ ਕਿ ਇਹ ਸਾਰੇ ਵੰਸ਼ ਮੁੱਖ ਰੂਪ ਵਿੱਚ ਹਿੰਦੂ ਸਨ, ਪਰੰਤੂ ਆਰੀਅਨ ਪ੍ਰਭਾਵ ਕਾਫੀ ਘੱਟ ਸੀ। ਇਹਨਾਂ ਜ਼ਮੀਨੀ ਰਿਆਸਤਾਂ ਦੇ ਸ਼ਾਸਕ ਅਕਸਰ ਬ੍ਰਾਹਮਣ ਹੋਣ ਕਰਕੇ ਉੱਚ ਜਾਤੀਆਂ ਦੀ ਸਰਦਾਰੀ ਬਣੀ ਰਹੀ। ਖੇਤਰੀ ਭਾਵਨਾ ਦਾ ਵਿਕਾਸ ਉੱਤਰੀ ਭਾਰਤ ਨਾਲੋਂ ਵੱਧ ਸੀ। ਰਾਸ਼ਟਰਕੂਟ ਤੇ ਚੌਲ ਵੰਸ਼ਾਂ ਨੇ ਕੰਨੜ ਤੇ ਤਮਿਲ ਭਾਸ਼ਾ ਅਤੇ ਸੱਭਿਆਚਾਰ ਵਿੱਚ ਅਹਿਮ ਭੂਮਿਕਾ ਨਿਭਾਈ। ਚਾਲੁਕਿਆ ਦਾ ਆਧਾਰ ਮਹਾਰਾਸ਼ਟਰ ਹੋਣ ਕਰਕੇ ਇਹ ਮੱਧ ਪ੍ਰਦੇਸ਼ ਤੇ ਗੁਜਰਾਤ ਰਾਹੀਂ ਉੱਤਰੀ ਭਾਰਤ ਨਾਲ ਬਾਕੀਆਂ ਨਾਲੋਂ ਵੱਧ ਜੁੜੇ ਰਹੇ। ਦੱਖਣ ਦੀ ਪਠਾਰ ਤੇ ਧੁਰ ਦੱਖਣ। ਪੈਨਿਨਸੂਲਰ ਭਾਰਤ ਦੋ ਭੂਗੋਲਿਕ ਇਤਿਹਾਸਿਕ ਇਕਾਈਆਂ ਵਿੱਚ ਵੰਡਿਆ ਹੋਇਆ ਹੈ। ਇਹ ਕਿਹੜੀਆਂ-ਕਿਹੜੀਆਂ ਨੇ? ਨੰਬਰ ਇੱਕ ਹੈਗਾ ਦੱਖਣ ਦੀ ਪਠਾਰ, ਜਿਸ ਨੂੰ ਆਮ ਤੌਰ ਤੇ ਦੱਖਣ ਕਿਹਾ ਜਾਂਦਾ ਹੈ। ਨੰਬਰ ਦੋ ਧੁਰ ਜਾਂ ਦੂਰ ਦੱਖਣ, ਭਾਵ ਤਾਮਿਲ ਭੂਮੀ। ਹੁਣ ਜੇ ਗੱਲ ਕਰੀਏ ਅਸੀਂ ਤਾਂ ਦੱਖਣ ਕੀ ਆ? ਦੱਖਣੀ ਪਠਾਰ ਦਾ ਉਹ ਹਿੱਸਾ ਜਿਹੜਾ ਉੱਤਰ ਵੱਲੋਂ ਮਹਾਨਦੀ ਤੇ ਗੋਦਾਵਰੀ ਤੋਂ ਸ਼ੁਰੂ ਹੋ ਕੇ ਦੱਖਣ ਵਿੱਚ ਕ੍ਰਿਸ਼ਨਾ ਤੇ ਤੁੰਗਭਦਰਾ ਤੱਕ ਜਾਂਦਾ ਹੈ, ਪੱਛਮ ਵਿੱਚ ਅਰਬ ਸਾਗਰ ਤੋਂ ਪੂਰਬ ਵਿੱਚ ਖਾੜੀ ਬੰਗਾਲ ਤੱਕ ਫੈਲਿਆ ਹੋਇਆ ਹੈ, ਇਹ ਦੱਖਣ ਅਖਵਾਉਂਦਾ ਹੈ। ਇਤਿਹਾਸਕ ਤੌਰ ਤੇ ਦੱਖਣ ਦੇ ਤਿੰਨ ਉਪਭਾਗ ਸਨ। ਨੰਬਰ ਇੱਕ ਤੇ ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਦਾ ਕੁਝ ਇਲਾਕਾ, ਨੰਬਰ ਦੋ ਤੇ ਹੈਦਰਾਬਾਦ ਤੇ ਬੇਰਾਰ ਜਾਂ ਪੁਰਾਣਾ ਮੈਸੂਰ ਰਾਜ, ਨੰਬਰ ਤਿੰਨ ਤੇ ਤਾਮਿਲ ਭੂਮੀ। ਦੂਰ ਦੱਖਣ ਜਾਂ ਧੁਰ ਦੱਖਣ ਤਾਮਿਲ ਭੂਮੀ ਸੀ।
ਆਰੀਅਨ ਪ੍ਰਭਾਵ। ਭਾਵੇਂ ਕਿ ਸੰਸਕ੍ਰਿਤ ਭਾਸ਼ਾ ਵਿੱਚ ਦਕਸ਼ਣ ਤੇ ਦਕਸ਼ਣ ਪਥ ਦਾ ਜ਼ਿਕਰ ਆਉਂਦਾ ਏ, ਪਰੰਤੂ ਵੈਦਿਕ ਸਾਹਿਤ ਵਿੱਚ ਗੋਦਾਵਰੀ ਤੇ ਕ੍ਰਿਸ਼ਨਾ ਦਾ ਜ਼ਿਕਰ ਨਹੀਂ। ਦੱਖਣ ਉੱਪਰ ਆਰੀਅਨ ਪ੍ਰਭਾਵ ਦੋ ਏਜੰਸੀਆਂ ਰਾਹੀਂ ਪਿਆ। ਪਹਿਲੀ ਏਜੰਸੀ ਮੌਰੀਅਨ ਸਾਮਰਾਜ, ਖਾਸ ਕਰਕੇ ਅਸ਼ੋਕ ਦੀਆਂ ਨੀਤੀਆਂ ਕਾਰਨ ਸੀ। ਦੂਸਰੀ ਏਜੰਸੀ ਧਾਰਮਿਕ ਮਿਸ਼ਨਰੀ ਬੋਧੀ ਬ੍ਰਾਹਮਣ ਸਨ। ਅਸ਼ੋਕ ਦੇ ਸ਼ਿਲਾਲੇਖਾਂ ਵਿੱਚ ਚੌਲਾਂ, ਪਾਂਡਿਆਂ, ਸਤਿਆਪੁੱਤਰਾਂ, ਕੇਰਲਪੁੱਤਰਾਂ ਤੇ ਤੰਬਾ ਪਾਣੀ ਦਾ ਜ਼ਿਕਰ ਆਉਂਦਾ ਹੈ। ਸੰਖੇਪ ਇਤਿਹਾਸ ਦੇਖ ਲਈਏ ਅਸੀਂ ਇਸ ਦਾ। ਦੋ ਸੌ ਪੰਜਾਹ ਬੀ ਸੀ ਤੋਂ ਲੈ ਕੇ ਅਗਲੇ ਚਾਰ ਸੌ ਪੰਜਾਹ ਸਾਲਾਂ ਤੱਕ ਦੱਖਣ ਉੱਪਰ ਸਾਤਵਾਹਨ ਵੰਸ਼ ਦਾ ਰਾਜ ਸੀ। ਇਹ ਰਾਜ ਉੱਤਰ ਵਿੱਚ ਨਰਮਦਾ ਤੋਂ ਸ਼ੁਰੂ ਹੋ ਕੇ ਦੱਖਣ ਵਿੱਚ ਤੁੰਗਭਦਰਾ ਤੇ ਖਤਮ ਹੁੰਦਾ ਸੀ। ਤਿੰਨ ਸੌ ਈਸਵੀ ਤੱਕ ਸਾਤਵਾਹਨ ਦੀ ਰਾਜਸੀ ਸ਼ਕਤੀ ਖਤਮ ਹੋਣ ਕਾਰਨ ਅਨੇਕਾਂ ਛੋਟੇ ਰਾਜ ਜਨਮ ਲੈ ਚੁੱਕੇ ਸਨ। ਗੁਜਰਾਤ, ਕੋਂਕਣ ਤੇ ਨਾਸਿਕ ਤੇ ਖਾਨਾਦੇਸ਼ ਸਮੇਤ ਉੱਤਰੀ ਮਹਾਰਾਸ਼ਟਰ ਉੱਪਰ ਅਭੀਰਾਂ ਦਾ ਰਾਜ ਹੋ ਗਿਆ। ਆਂਧਰਾ ਇਲਾਕੇ ਇਕਸ਼ਵਾਕੂ ਅਧੀਨ ਸਨ। ਚਾਲੁਕਿਆ ਨੂੰ ਰਸਤਾ ਦਿਖਾਉਣ ਵਾਲੇ ਵਕਾਟਕ ਸਮੁੱਚੇ ਹੈਦਰਾਬਾਦ ਸੂਬੇ ਉੱਪਰ ਰਾਜ ਕਰਨ ਲੱਗੇ। ਇਸ ਵਿੱਚ ਮਹਾਰਾਸ਼ਟਰ, ਬੇਰਾਰ ਤੇ ਮੱਧ ਪ੍ਰਦੇਸ਼ ਦੇ ਕੁਝ ਹਿੱਸੇ ਵੀ ਸ਼ਾਮਲ ਸਨ। ਛੇ ਸੌ ਈਸਵੀ ਤੋਂ ਨੌ ਸੌ ਈਸਵੀ ਤੱਕ ਦੱਖਣ ਦੀਆਂ ਤਿੰਨ ਸ਼ਕਤੀਆਂ ਆਪਸ 'ਚ ਭਿੜਦੀਆਂ ਰਹੀਆਂ। ਇਹ ਸਨ ਬਦਾਮੀ ਦੇ ਚਾਲੁਕਿਆ ਜਾਂ ਚਾਲੁਕਿਆ, ਕਾਂਚੀ ਦੇ ਪੱਲਵ, ਮਦੁਰਾ ਦੇ ਪਾਂਡਿਆ। ਅੱਠਵੀਂ ਸਦੀ ਦੇ ਅੱਧ ਤੱਕ ਚਾਲੁਕਿਆ ਸ਼ਕਤੀ ਸਮਾਪਤ ਹੋਣ ਨਾਲ ਉਹਨਾਂ ਦੀ ਥਾਂ ਰਾਸ਼ਟਰਕੂਟਾਂ ਨੇ ਪੂਰੀ। ਨੌਵੀਂ ਤੇ ਦਸਵੀਂ ਸਦੀ ਰਾਸ਼ਟਰਕੂਟਾਂ ਦੀ ਸਦੀ ਸੀ। ਇਹਨਾਂ ਦੇ ਪਤਨ ਵਿੱਚ ਚਾਲੁਕਿਆ ਦੀ ਛੋਟੀ ਸ਼ਾਖ ਨੂੰ ਕਲਿਆਣੀ ਦੇ ਚਾਲੁਕਿਆ ਵੀ ਆਖਦੇ ਹਨ, ਨੇ ਮਹੱਤਵਪੂਰਨ ਰੋਲ ਨਿਭਾਇਆ। ਦੂਰ ਦੱਖਣ ਵਿੱਚ ਇੱਕ ਹਜ਼ਾਰ ਈਸਵੀ ਤੋਂ ਲੈ ਕੇ ਬਾਰਾਂ ਸੌ ਈਸਵੀ ਤੱਕ ਚੌਲ ਵੰਸ਼ ਦਾ ਸ਼ਾਨਦਾਰ ਤੇ ਸ਼ਕਤੀਸ਼ਾਲੀ ਰਾਜ ਸੀ। ਅਸੀਂ ਹੁਣ ਥੋੜ੍ਹਾ ਜਿਹਾ ਇਸ ਨੂੰ ਇੱਕ ਮੈਪ ਰਾਹੀਂ ਸਮਝਾਂਗੇ। ਇਹ ਨਕਸ਼ਾ ਹੈ ਜਿਹੜਾ ਦਸਵੀਂ ਗਿਆਰ੍ਹਵੀਂ ਸਦੀ ਦੇ ਭਾਰਤ ਦਾ ਨਕਸ਼ਾ ਹੈ। ਜਿਹੜੀਆਂ ਬਾਹਰਲੀਆਂ ਸੀਮਾਵਾਂ ਨੇ ਉਹ ਮੌਜੂਦਾ ਨੇ। ਇਹਦੇ ਵਿੱਚ ਦੇਖੋ, ਚੌਲ ਰਾਜ, ਪ੍ਰਤਿਹਾਰ ਰਾਜ, ਗੰਗ ਰਾਜ, ਪਰਮਾਰ ਰਾਜ, ਚੰਦੇਲ ਰਾਜ, ਬਹੁਤ ਸਾਰੇ ਜਿਹੜੇ ਚੌਹਾਨ ਰਾਜ, ਗੋਹਿਲਾ ਰਾਜ, ਬਹੁਤ ਸਾਰੇ ਰਾਜ ਨੇ ਜਿਹੜੇ ਉਹਨਾਂ ਦੇ ਵਿੱਚ ਭਾਰਤ ਵੰਡਿਆ ਹੋਇਆ ਸੀ।
ਅਸੀਂ ਗੱਲ ਕਰ ਰਹੇ ਚਾਲੁਕਿਆ ਰਾਜ, ਅਸੀਂ ਦੱਖਣੀ ਭਾਰਤ ਦੀ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਚੌਲ ਰਾਜ, ਚਾਲੁਕਿਆ ਰਾਜ ਨੇ ਜਿਹੜੇ ਉਹ ਪ੍ਰਸਿੱਧ ਰਾਜ ਨੇ, ਜਿਨ੍ਹਾਂ ਬਾਰੇ ਅਸੀਂ ਚਰਚਾ ਕਰਾਂਗੇ। ਚੌਲ ਰਾਜ ਤੇ ਚਾਲੁਕਿਆ ਰਾਜ। ਇਸ ਤੋਂ ਇਲਾਵਾ ਪਾਂਡਿਆ ਰਾਜ ਆ ਜਿਹੜਾ, ਉਹ ਸਾਡੀ ਚਰਚਾ ਦਾ ਵਿਸ਼ਾ ਰਹੂਗਾ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਅਸੀਂ ਇਹਨਾਂ ਬਾਰੇ ਚਰਚਾ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਫਿਰ ਨੈਕਸਟ। Okay, thanks.